ਜਿਹੜੇ ਥੋੜੇ ਜਿਹਾ ਕਾਲੀ ਦਲ ਦੇ ਪ੍ਰਧਾਨ ਨੇ ਕੱਲ ਉਹਨਾਂ ਨੇ ਪੰਜਾਬ ਪੁਲਿਸ ਦੇ ਇੱਕ ਅਧਿਕਾਰੀ ਨੂੰ ਬੜੀਆਂ ਧਮਕੀਆਂ ਲਾਈਆਂ ਉਹਨਾਂ ਨੇ ਕਿਹਾ ਮੈਂ ਡੈਰੀ ਦੇ ਵਿੱਚ ਨਾਂ ਲਿਖ ਲਿਆ ਤੇ ਨਾਲ ਉਹਨੂੰ ਕਿਹਾ ਕਿ ਤੂੰ ਆਪਣਾ ਪਾਸਪੋਰਟ ਬਣਾ ਲੈ ਜਿਦੋਂ ਸਾਡੀ ਸਰਕਾਰ ਆਈ ਫਿਰ ਤੈਨਾਂ ਦੇ ਜਿੱਠਾਂਗੇ ਤੇ ਮੈਂ ਸੋਸ਼ਲ ਮੀਡੀਆ ਤੇ ਸੁਖਬੀਰ ਜੀ ਦਾ ਇਹ ਬਿਆਨ ਦੇਖ ਕੇ ਸਤ ਮੈਂ ਸੋਚ ਰਿਹਾ ਸੀਗਾ ਮੈਨੂੰ ਹਾਸਾ ਵੀ ਆਇਆ ਮੈਨੂੰ ਲੱਗਦਾ ਕਿ ਜਿੱਦਾਂ ਸੁਖਬੀਰ ਬਾਦਲ ਅਜੇ ਵੀ ਉਹ ਨੀਂਦ ਦੇ ਵਿੱਚ ਹੀ ਤੁਰਦਾ ਅਜੇ ਵੀ ਉਹ ਸਤਾ ਦੇ ਸੁਪਨੇ ਲੈਂਦਾ ਅਜੇ ਵੀ ਉਹਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਆ ਜਾਣੀ ਹੈ ਉਹਨਾਂ ਨੂੰ ਸਮਝ ਨਹੀਂ ਲੱਗਦੀ ਇਸ ਗੀਦੋਂ ਨੂੰ ਕਿ ਤੁਹਾਡੀ ਸਰਕਾਰ ਚਲੇਗੀ ਜਿਹੜੀ ਹੁਣ ਕਦੀ ਨਹੀਂ ਆਉਣੀ ਤੁਹਾਡਾ ਕੰਮ ਨਿਭੜ ਗਿਆ ਪੰਜਾਬ ਦੇ ਲੋਕਾਂ ਨੇ ਤੁਹਾਡਾ ਕੰਮ ਦੇਖਦਾ ਤੁਸੀਂ ਆਪਣੇ ਪਿਛਲੇ 10 ਸਾਲਾਂ ਦੇ ਰਾਜ ਦੇ ਵਿੱਚ ਜਿੰਨੀਆਂ ਮਹਾਨ ਗਲਤੀਆਂ ਕੀਤੀਆਂ ਜਿੰਨੇ ਵੱੱਡੇ ਨਾਂ ਕੀਤੇ ਉਸੇ ਕਰਕੇ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਸਤਾ ਤੋਂ ਬਾਅਦ ਕੀਤਾ ਉਹ ਬਾਈ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਤੁਸੀਂ ਅਜੇ ਪਤਾ ਨਹੀਂ ਕਿਹੜੇ ਸੁਫਨੇ ਲੈ ਰਹੇ ਜਦੋਂ ਤਾਂ ਸਰਕਾਰ ਤੁਹਾਡੀ ਹੁੰਦੀ ਹੈ ਫਿਰ ਇਹ ਪੁਲਸ ਦੇ ਅਧਿਕਾਰੀ ਬਹੁਤ ਚੰਗੇ ਆ ਪੁਲਿਸ ਬਹੁਤ ਚੰਗੀ ਆ ਜਦੋਂ ਸਰਕਾਰ ਹੋਰ ਕੇ ਪਾਰਟੀ ਦੀ ਬਣ ਜਾਂਦੀ ਹੈ ਫਿਰ ਤੁਸੀਂ ਇੱਕ ਡੈਰੀ ਲੈ ਕੇ ਤੁਰ ਪੈਿੰਦੇ ਹੋ ਅਫਸਰਾਂ ਨੂੰ ਦਾਬੇ ਮਾਰਦੇ ਹੋ ਕਿਉਂਕਿ ਤੁਹਾਨੂੰ ਐ ਲੱਗਦਾ ਹੁੰਦਾ ਕਿ ਜਿੱਦਾਂ ਸਾਡਾ ਸਤਾ ਵਿੱਚ ਹੁੰਦਿਆ ਹੁਕਮ ਚੱਲਦੇ ਸੀਗੇ ਉਦਾਂ ਸਾਡੇ ਹੁਕਮ ਹੁਣ ਵੀ ਚੱਲਣ। ਬਸ ਆ ਤੁਹਾਨੂੰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੰਮ ਚੱਲਿਆ ਗਿਆ। ਉਹ ਸਮੇਂ ਅਦਕਾਰੀ ਬਹੁਤ ਚੰਗੇ ਜਦੋਂ ਦੂਜੀਆਂ ਸਰਕਾਰਾਂ ਆ ਜਾਂਦੀਆਂ ਫਿਰ ਐਸੀ ਪੁਲਿਸ ਵਾਲੇ ਮਾਰੇ ਹੋ ਜਾਂਦੇ ਆ ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਦਬਕੇ ਮਾਰਨੇ ਸ਼ੁਰੂ ਕਰ ਦਿੰਦੇ ਹੋ। ਪਰ ਤੁਹਾਡੇ ਦਬਕਿਆਂ ਦਾ ਕਿਤੇ ਕੋਈ ਅਸਰ ਨਹੀਂ। ਸਭ ਨੂੰ ਪਤਾ ਕਿ ਤੁਹਾਡੀ ਸਰਕਾਰ ਦੀ ਆਉਣੀ। ਜਦੋਂ ਤੁਹਾਡੇ ਕੋਈ ਅਫਸਰ ਸੀਗੇ ਇਹ ਕੋ ਪੁਲਸ ਬਦਲ ਥੋੜੀ ਜਾਂਦੀ ਹੈ। ਐਹੀ ਪੁਲਿਸ ਵਾਲੇ ਕਾਂਗਰਸ ਦੇ ਰਾਜ ਚੁੰਨੇ ਆਏ ਸੀ ਪੁਲਿਸ ਵਾਲੇ ਤੁਹਾਡੇ ਰਾਜ ਸੀਗੇ ਇਹੀ ਅੱਜ ਆਮਾਦੀ ਪਾਰਟੀ ਦੇ ਰਾਜ ਦੇ ਵਿੱਚ ਨੇ ਮੈਂ ਕਹਿਣਾ ਚਾਹੁੰਦਾ ਕਿ ਸੁਖਬੀਰ ਜੀ ਤੁਸੀਂ ਇਦਾਂ ਦੇ ਗناہ ਕੀਤੇ ਐ 10 ਸਾਲ ਦੇ ਰਾਜ ਦੇ ਵਿੱਚ ਦੁਨੀਆ ਭਰ ਦੇ ਜਿੰਨੇ 마ਫੀਆ ਸੀਗੇ ਡਰਗ 마ਫੀਆ, ਟ੍ਰਾਂਸਪੋਰਟ 마ਫੀਆ, ਲੈਂਡ 마ਫੀਆ ਕੇਵਲ ਮਾਫੀਆ ਦੁਨੀਆ ਭਰ ਦੇ ਜਿੰਨੇ mafia ਹੀ ਤੁਹਾਡੇ ਚੱਲਦੇ ਰਹੇ ਸਭ ਤੁਹਾਡੇ ਸਾਹ ਚ ਜੋ ਕੁਝ ਹੋਇਆ ਦੁਨੀਆ ਪਾਰ ਵਿੱਚ ਬੈਠੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਚਾਹੀਦਾ ਬਰਗਾੜੀ ਦਾ ਕਾਂਡ ਹੈ ਤੇ ਕਿਸੇ ਧੀ ਦੀ ਇਤ ਬਚਾਉਣ ਵਾਸਤੇ ਥਾਣੇਦਾਰ ਦਾ ਕਤਲ ਹੈ ਸਭ ਕਿੰਨਾ ਕੁਝ ਹੋਇਆ ਅੱਜ ਤੁਸੀਂ ਫੇਸਬੁਕ 'ਤੇ ਲਾ ਰਹੇ ਹੋ ਤੁਸੀਂ ਦਵਾਰਾ ਮੁੱਖ ਮੰਤਰੀ ਦੀ ਬਣਦੇ ਸਾਹਿਬ ਇਹ ਮੇਰੀ ਗੱਲ نوٹ ਰੱਖਿਓ ਪੰਜਾਬ ਦੇ ਲੋਕ ਇੰਨੇ ਬੇਕੁਫਰੀਗੇ ਪੰਜਾਬ ਦੇ ਲੋਕ ਬਹੁਤ ਸਿਆਣੇ ਆ ਜਿਨ੍ਹਾਂ ਨੂੰ ਤੁਸੀਂ ਸਮਝਦੇ ਹੋ ਕਿ ਉਹਦਾ ਹੀ ਨੇ ਅਰਧਾਂ ਦਿਨ ਪਹਿਲਾਂ ਤੁਸੀਂ ਡੋਟ ਵੰਡਨੇ ਸ਼ੁਰੂ ਕੀਤੇ ਸੀਗੇ ਕਿ ਪਤਾ ਨਹੀਂ ਤੁਹਾਡੇ ਕੋਲ ਕਿੰਨਾ ਪੈਸਾ ਜਦੋਂ ਤੁਹਾਡੇ ਬਦੋਦੀਆਂ ਨੇ ਤੁਹਾਡੇ ਖਿਲਾਫ ਬੋਲਿਆ ਕਿ ਇਹ ਜੀਪੀਸੀ ਦਾ ਪੈਸਾ ਹੈ ਉਸੇ ਨੇ ਬੰਦ ਹੋ ਗਏ ਮੈਂ ਤਾਂ ਸਾਡ ਉਹ ਦਿਨ ਹੀ ਕਿਹਾ ਓਦੋਂ ਮੈਨੂੰ মিডিਆ ਨੇ ਮਸਲ ਪੁੱਛਿਆ ਹੀ ਕਿ ਸੁਖਬੀਰ ਬਾਦਲ ਪਾਹੇ ਵੰਡ ਰਿਹਾ ਜੀ ਹਰ ਪੀੜਤਾਂ ਨੂੰ ਮੈਂ ਕਿਹਾ ਬੰਦਾ ਜਿਹੜਾ ਜਿਸ ਪੰਜਾਬੀ ਦਾ ਸਿੱਖ ਦਾ ਜਿੱਦੋਂ ਪਿਓ ਮਰ ਜਾਂਦਾ ਜਾਂ ਮਾਂ ਮਰ ਜਾਂਦੀ ਹੈ ਬੰਦਾ ਹਰ ਹਿੱਲੇ ਕੋਸ਼ਿਸ਼ ਕਰਦਾ ਕਿ ਉਹ ਆਪਣੀ ਮਾਂ ਦਾ ਚੰਗਾ ਭੋਗ ਪਾਉਂਦਾ ਲੰਗਰ ਲਾਉਂਦਾ ਮੈਡੀਆ ਲੋਨ ਕਿਹਾ ਮੈਂ ਕਹਾਂ ਯਾਰ ਤੁਸੀਂ ਭੁੱਲ ਗਏ ਹੋ ਕਿੰਨਾ ਦਿਨ ਮੀਡੀਆ ਬੋਲਦਾ ਰਿਹਾ ਸੀਗਾ ਜਿਹੜਾ ਸੁਖਬੀਰ ਸਿੰਘ ਆਪਣੀ ਮਰੀ ਮਾਂ ਦੇ ਭੋਗ ਦੇ ਉੱਤੇ ਰੋਟੀ ਨਹੀਂ ਖਵਾ ਸਕਿਆ ਐਸੀਪੀਸੀ ਨੇ ਲੰਗਰ ਲਾ ਕੇ ਖਵਾਇਆ ਉਹ ਇਹ ਨੋਟ ਵੰਡ ਸਕਦਾ ਇਹ ਨੋਟ ਹੋਰ ਕਿੱਥੇ ਆਏ ਜਦੋਂ ਵਾਧਾ ਪਿਆ ਦੋ ਦਿਨ ਦੇ ਨੋਟ ਬੰਦ ਹੋ ਗਏ ਸੁਖਬੀਰ ਜੀ ਸਾਰੀ ਦੁਨੀਆ ਜਾਣਦੀ ਹੈ ਲਾਸਟ ਟਾਈਮ ਦੇ ਉੱਤੇ ਸਾਡੇ ਪਿਤਾ ਜੀ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਜਦੋਂ ਆਖਰੀ ਵਾਰ ਮੁੱਖ ਮੰਤਰੀ ਸੀਗੇ ਕਈ ਕਾਲੀਆਂ ਨੇ ਉਹਨਾਂ ਨੂੰ ਸਲਾਹ ਦਿੱਤੀ ਆ ਹੁਣ ਤੁਸੀਂ ਕਈਆਂ ਦੇ ਇੰਟਰਵਿਊ ਪੜ੍ਹਦੇ ਹੋ ਕਈਆਂ ਨੇ ਸਲਾਹ ਦਿੱਤੀ ਵੱਡੇ ਬਾਦਲ ਸਾਹਿਬ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਹੁਣ ਜੀ ਤੁਸੀਂ ਬਜੂਦ ਹੋ ਗਏ ਹੋ ਸਖਬੀਰ ਨੂੰ ਮੁੱਖ ਮੰਤਰੀ ਬਣਾ ਦਿਓ ਉਹਦੀ ਮੰਨੇ ਉਹ ਕਹਿੰਦੇ ਨਾ ਸਖਬੀਰ ਜੀ ਜੇ ਤੁਹਾਡੇ ਬਾਪ ਨੇ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਪੰਜਾਬ ਦੇ ਲੋਕ ਨਹੀਂ ਇਹ ਤੁਹਾਨੂੰ ਹੁਣ ਬਣਾਉਣਗੇ ਪੰਜਾਬ ਦੇ ਲੋਕ ਤੁਹਾਨੂੰ ਕਿਉਂ ਬਣਾਉਣਗੇ ਜੇ ਤੁਹਾਡੇ ਬਾਪ ਨੇ ਇਹ ਗਲਤੀ ਨਹੀਂ ਕੀਤੀ ਤੇ ਪੰਜਾਬੀ ਇਹ ਗਲਤੀ ਕਿੱਦਾਂ ਕਰਦਗੇ ਤੁਹਾਡਾ ਪਿਤਾ ਜਾਣਦਾ ਹੈ ਵੀ ਤੁਸੀਂ ਇਸ ਦੇ ਯੋਗ ਨਹੀਂ ਜੇ ਇਸੇ ਕਰਕੇ ਸਾਰਾ ਕਾਲੀ ਦਲ ਵਿਖੜਿਆ ਇਸੇ ਕਰਕੇ ਕਾਲੀ ਦਲ ਦੇ ਦੋ ਤਿੰਨ ਧੜੇ ਹੋ ਗਏ ਤੁਸੀਂ ਤਾਂ ਸਾਰ ਆਪਣੀ ਪਾਰਟੀ ਸਾਫ ਸਾਗੀ ਸਰਕਾਰ ਬਣਾਉਂਦੇ ਸੁਹਣੇ ਲਈ ਜਾਂਦੇ ਹੋ ਜੇ ਤੁਸੀਂ ਬੜਨਾ ਹੁੰਦਾ ਬੜਾਉਣਾ ਹੁੰਦਾ ਤੇ ਸਦਾ ਪ੍ਰਕਾਸ਼ ਸਿੰਘ ਉਦੋਂ ਹੀ ਤੁਹਾਨੂੰ ਬੜਾ ਦਿੰਦਾ ਉਹ ਕਹਿੰਦਾ ਵੀ ਕਾਲੀ ਲੀਡਾਂ ਦੇ ਉਹਦੀ ਮੰਨ ਨੇ ਕਹਿੰਦੇ ਨਹੀਂ ਜੀ ਨਹੀਂ ਬੜਉਂਦਾ ਇਹਨੂੰ ਕੋਈ ਅਕਲ ਨਹੀਂ ਉਹਨੂੰ ਕਹੀ ਜਾਂਦਾ ਮੈਂ ਮੁੱਖ ਮੰਤਰੀ ਬਣਦਾੜਾ ਐਸਐਸਬੀ ਨੂੰ ਦਾਬੇ ਮਾਰੀ ਜਾਂਦਾ ਸੱਤ ਤੁਹਾਡੇ ਕੋਈ ਨਹੀਂ ਡਰਨ ਵਾਲਾ ਕਾਨੂੰਨ ਦਾ ਰਾਜ ਹੈ ਪੰਜਾਬ ਦੇ ਅੰਦਰ ਹੁਣ ਸੱਭ ਪ੍ਰਕਾਸ਼ ਸਿੰਘ ਬਾਦਲ ਦੇ ਪਦਵਾਦ ਦਾ ਰਾਜ ਵੀ ਤਾਡੇ ਪਰਵਾਹ ਕਰਾਈ ਜੀ ਸਰਦਾਰ ਸਖਬੀਰ ਸਿੰਘ ਜੀ ਪਲੇਖਾ ਖਾਂਦੇ ਆ ਐਸਐਲਐਸਰ ਪੰਜਾਬ ਦੇ ਵਿੱਚ ਕਾਨੂੰਨ ਦਾ ਰਾਜ ਹੈ ਇਸ ਕਾਨੂੰਨ ਦੇ ਰਾਜ ਵਿੱਚ ਜਿਹੜਾ ਬੰਦਾ ਗਲਤੀ ਕਰੂਗਾ ਉਹਨੂੰ ਹੱਥ ਨਾਲ ਨਹੀਂ ਸਜ਼ਾ ਮਿਲੂਗੀ ਜਿਹੜਾ ਬੰਦਾ ਆਮ ਸ਼ਹਿਰੀਆਂ ਵਾਂਗੂ ਜ਼ਿੰਦਗੀ ਬਤੀਤ ਕਰ ਰਿਹਾ ਸਾਧੂ ਦੀ ਕੋਈ ਵਾਰ ਨਹੀਂ ਦੇਖ ਸਕਦਾ ਸੋ ਮੈਂ ਕਹਿ ਰਿਹਾ ਚਾਹੁੰਦਾ ਤੁਹਾਡੇ ਦਬਿਆਂ ਤੋਂ ਇਹ ਨਾ ਕਦੀ ਪੁਲਸਰਸ ਡਰੇ ਨਾ ਕਦੀ ਡਰਦੇਗੇ ਉਹ ਕਾਨੂੰਨ ਦੀ ਪਾਲਣਾ ਕਰਦੇ ਆ ਜਿੱਥੇ ਬੰਦਾ ਗਲਤੀ ਕਰਦਾ ਉਥੇ ਉਹ ਬੰਦੇ ਦੇ ਖਿਲਾਫ ਕਾਰਵਾਈ ਕਰਦੇ ਆ ਤੁਸੀਂ ਐਵੇਂ ਆਹ ਜਿਹੜੀ ਡੈਦੀ ਲਈ ਫਿਰਦੇ ਪਤਾ ਕਿਹੜੀ ਡੈਦੀ ਆ ਉਹ ਐਵੇਂ ਕਹਿੰਦੇ ਲਾਲ ਡੈਦੀ ਤੇ ਲਿਖਤਾ ਜੀ ਉਸਾਂ ਤੁਹਾਡੇ ਕੋ ਨਾ ਕੋ ਲਾਲ ਆ ਨਾ ਕੋ ਹਰੀ ਆ ਨਾ ਕੋ ਚਿੱਟੀ ਆ ਨਾ ਕੋ ਪੀਲੀ ਆ ਨਾ ਕੋ ਫਿੱਕੀ ਆ ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ ਤੁਹਾਡੀ ਨਾ ਕਦੀ ਹੁਣ ਸਰਕਾਰ ਆਉਣੀ ਆ ਨਾ ਕਦੀ ਸਰਕਾਰ ਬਣਨੀ ਆ ਕਾਲੀ ਦਲ ਤੂੰ ਆਪਣੇ ਹੱਥੀ ਕਦਮ ਕਰਤਾ ਇਸ ਕਰਕੇ ਅਫਸਾਨ ਨੂੰ ਪਤਾ ਹਾਸੀ ਨੂੰ ਪਤਾ ਕਿ ਹੁਣ ਤੁਹਾਡਾ ਵਕਤ ਖੁੱਲ ਗਿਆ ਸਾਹਿਬ ਹੁਣ ਅੱਜ ਦਾ ਜੋਗ ਜੋਗੀ ਬਦਲ ਗਿਆ ਸਾਡਾ ਜੋਗ ਨਹੀਂ ਹੈ ਜਿਹੜੇ ਜੋਗ ਦੇ ਵਿੱਚ ਤੁਹਾਡੀਆਂ ਸਰਕਾਰਾਂ ਆਈਆਂ ਸੀਗੀਆਂ ਹੁਣ ਜੋਗ ਬਦਲ ਗਿਆ ਨਵਾਂ ਜੋਗ ਆ ਗਿਆ ਉਹ ਤੁਹਾਡੀ ਸਰਕਾਰ ਨਹੀਂ ਆਉਂਦੀ ਅੱਜ ਉੱਥੇ ਗਏ ਮਹੀਨੇ ਬਾਅਦ ਅਦਨਾਵਾਤ ਐਸੇ ਲੇ ਉੱਥੇ ਡੰਗਦਾ ਦਾ ਜਿਹੜਾ ਖਾਣਾ ਚਾਹ ਜਿਹੜਾ ਉਹ ਵੰਡ ਰਹੇ ਚੱਕੀ ਗੱਲ ਇੱਕ ਮਹੀਨੇ ਬਾਅਦ ਗਏ ਪਾਤੋਥੇ ਸਰ ਮੈਂ ਕੱਲ ਵਿਧਾਨ ਸਭਾ ਵਿੱਚ ਬੋਲਿਆ ਸੀਗਾ ਕਿ ਕੱਲਿਆ ਤਾਤ ਤੋਂ ਪਾਰ ਤਿਆਰ ਰਾਵੀ ਤੇ ਜਾ ਦੇ ਕੰਡੇ ਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਹੈ ਜਿਹੜੀ ਜ਼ਮੀਨ ਰਾਵੀ ਤੇ ਜਾ ਦੌਰ ਕੇ ਲਾ ਗਿਆ ਸਾਡੇ ਤੁਹਾਡੇ ਪਿਤਾ ਜੀ 5 ਸਾਲ ਪੰਜਾਬ ਦੇ ਮੁੱਖ ਮੰਤਰੀ ਰਹੇ ਤੁਸੀਂ ਕੇਂਦਰ ਦੇ ਵਿੱਚ ਮੰਤਰੀ ਰਹੋ ਪੰਜਾਬ ਦੇ ਡਿਪਟੀ ਸੀਐਮ ਰਹੇਓ ਦੱਸਿਓ ਜਦੋਂ ਉਹਨਾਂ ਲੋਕਾਂ ਲਈ ਕਦੀ ਕੁਝ ਕੀਤਾ ਜਾਂ ਕਿਹੜੇ ਮੂੰਹ ਨਾਲ ਹੁਣ ਤੁਸੀਂ ਇਹ ਚਾਹ ਲੈ ਕੇ ਜਾ ਰਹੇ ਹੋ ਕਦੀ ਤੁਸੀਂ 라ਵੀ ਤਜਾਬਾ ਦੇ ਸੋਚਿਆ ਕਦੀ ਇੱਥੋਂ ਦੇ ਕਿਸਾਨਾਂ ਬਾਰੇ ਸੋਚਿਆ ਕਿ ਇਹਨਾਂ ਦੀਆਂ ਜਮੀਨਾਂ ਖਰਾਬ ਹੋ ਗਈਆਂ ਇਹਨੀਆਂ ਜਮੀਨਾਂ ਬਰਬਾਦ ਹੋ ਗਈਆਂ ਦੱਸੋ ਕਦੀ ਇੱਥੇ ਦੱਸ ਕਿਹਾ ਹੋ ਜੇ ਨਾਲ ਦੇ ਵਿੱਚ ਕਿ ਤੁਹਾਡੀ ਸਰਕਾਰ ਨੇ ਇਹ ਕੀਤਾ ਸੀਗਾ ਗੱਲਾਂ ਕਰਨਾ ਸਾਹ ਸੁਖਬੀਰ ਸਿੰਘ ਗੱਲ ਨਹੀਂ ਬਣਦੀ ਅਮਲਾਂ ਦੇ ਨਵੇਰੇ ਹੋਣੇ ਆ ਗੱਲਾਂ ਦਾ ਯੁੱਗ ਬੀਤ ਗਿਆ ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਲੀਡਰ ਅੱਜ ਕੀ ਕਹਿੰਦਾ ਤੇ ਕੱਲ ਕੀ ਕਰਦਾ ਸੱਤ ਤੁਸੀਂ ਪੰਜਾਬ ਦਾ ਕੁਛ ਨਹੀਂ ਰਹਿ ਦਿੱਤਾ ਪਾੜੇ ਬਾਤ ਜਿਨੇ ਗਲਤ ਕੰਮ ਹੋਏ ਤੁਸੀਂ ਤਾਂ ਹੌਣ ਕਾਲਤਖ ਸਾਹਿਬ ਨੂੰ ਉਹਦਾ ਹੁਕਮਨਾਮਾ ਮੰਨ ਕੇ ਫੇਰ ਮੁੱਕ ਗਏ ਸੱਤ ਤੁਹਾਨੂੰ ਤੁਹਾਨੂੰ ਕੌਣ ਜਿਹੜਾ ਬੰਦਾ ਕਾਲਤਖ ਤੋਂ ਬੇਬਖ ਹੋਇਆ ਆਪਿਆ ਕਾਲਤਖ ਵਾਲਜੀ ਦੀ ਪਿੱਠ ਹੈ ਤੁਸੀਂ ਕਿ ਸਮਝਦੇ ਹੋ ਕਿ ਪੰਜਾਬ ਦੇ ਸਿੱਖ ਤੁਹਾਨੂੰ ਦੁਬਾਰਾ ਬੁਖਤ ਨਹੀਂ ਬਣਾ ਦੇਣਗੇ ਬੋਲ ਦਿਓ ਔਰ ਮੈਂ ਕਹਿਣਾ ਚਾਹੁੰਦਾ ਸੁਖਵੀਰ ਜੀ ਅੱਜ ਦੇ ਇਸ ਭਗਵਾਨ ਸਿੰਘ ਮੂਹੰਦੀ ਸਰਕਾਰ ਦੇ ਰਾਜ ਵਿੱਚ ਕਾਨੂੰਨ ਦਾ ਰਾਜ ਆ ਕਿਤੇ ਜਿੱਥੇ ਕੋਈ ਬੰਦਾ ਗਲਤੀ ਕਰੂਗਾ ਉਹਨੂੰ ਸੱਤ ਸਜ਼ਾ ਦਵਾਂਗੇ ਤੁਹਾਡੀ ਤੁਹਾਡੀਆਂ ਗਿੱਦਰ ਬੰਗੀਆਂ ਤੋਂ ਕੋਈ ਨਹੀਂ ਡਰਨ ਵਾਲਾ ਐਵੇਂ ਦਾ ਡੈਰੀਆਂ ਡੂਰੀਆਂ ਦੇ ਚੁੱਕੀ ਫਿਰੋ ਇਹ ਡੈਰੀਆਂ ਉੱਥੇ ਜਾ ਕੇ ਬਾਦਲ ਪਿੰਡ ਚ ਕੇਲਮਾਦੀ ਤੇ ਰੱਖ ਦਿਓ ਹੋਣੀ ਉਹ ਵਕਤ ਉਹ ਵਕਤ ਲੰਘ ਗਿਆ ਸੱਤ ਤੁਸੀਂ ਉਹ ਵਕਤ ਦੀ ਇੰਨੀ ਦੁਰਵਕਤੋ ਕੀਤੀ ਕਿ ਜਿਹੜਾ ਬੰਦਾ ਸਾਰੀ ਉਮਰ ਨਹੀਂ ਹਰਿਆ ਸਦਾਸ ਪ੍ਰਕਾਸ਼ ਸਿੰਘ ਬਾਦਲ ਮਰ ਲੱਗਾ ਉਹ ਵੀ ਬੜੀ ਭੈੜੀ ਹਾਰ ਲੈ ਕੇ ਗਿਆ ਵਿਚਾਰਾ ਉਹ ਵੀ ਤੁਹਾਡੇ ਕਰਕੇ ਹੋ ਗਿਆ ਤੁਹਾਡੀ ਬਦੌਲ ਉਹ ਵੀ ਵਿਵਜੂਦ ਘਰ ਗਿਆ ਨਹੀਂ ਗੱਲ ਸਾਡੀ ਬੰਦੇ ਦਾ ਰਿਆ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਜੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੀ ਸਿਪਾਈ ਤੋਂ ਲੈ ਕੇ ਪੁਲਿਸ ਦੇ ਸਿਪਾਈ ਤੋਂ ਲੈ ਕੇ ਐਸਐਸਬੀ ਕੀ ਡੀਆਈਜੀ ਕੀ ਆਈਡੀ ਕੀ ਜਿੰਨੂੰ ਮਰਜ਼ੀ ਦਾਬੇ ਮਾਰ ਲਿਆ ਉਹ ਤੁਹਾਡਾ ਕੋਈ ਦਾਬਾ ਨਹੀਂ ਚੱਲਦਾ ਨਾ ਤੁਹਾਡੇ ਦਾਬਿਆਂ ਤੋਂ ਪੰਜਾਬ ਦੀ ਪੁਲਿਸ ਡਰਦੀ ਹੈ ਨਾ ਅਸੀਂ ਡਰਦੇਵਾਂਗੇ ਕਾਨੂੰਨ ਦਾ ਰਾਜ ਹੈ ਕਾਨੂੰਨ ਦਾ ਰਾਜ ਜਿਹੜਾ ਪੰਜਾਬ ਦੇ ਵਿੱਚ ਉਹ ਚੱਲੂਗਾ ਪਰਵਾਰਾਂ ਦੇ ਰਾਜਾਂ ਦਾ ਯੁੱਗ ਖਤਮ ਹੋ ਗਿਆ ਸਾਬ ਹੁਣ ਕਿਸੇ ਪਰਿਵਾਰ ਦਾ ਰਾਜ ਨਹੀਂ ਆਉਣਾ ਉਹ ਬੀਤ ਕੇ ਸਮੇਂ ਬੀਤ ਕੇ ਹੁਣ ਪਰਵਾਰ ਦਾ ਰਾਜ ਨਹੀਂ ਸਗ ਪੰਜਾਬ ਦੇ ਲੋਕਾਂ ਦਾ ਰਾਜ ਹੈ ਕਾਨੂੰਨ ਦਾ ਰਾਜ ਹੈ ਇਸ ਕਰਕੇ ਤੁਹਾਡੀਆਂ ਇੰਨੀਆਂ ਗਿੱਧਰ ਬੰਗਿਆ ਤੋਂ ਨਾ ਕੋ ਪੁਲਸਾ ਨਾਲ ਨਾ ਕੋ ਹੋਰ ਕੋਈ ਵੀ ਡਰ ਨਾਲ ਬਸ ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਇਹ ਕੰਮ ਬੰਦ ਕਰ ਦਿਓ ਸਾਬ ਇਹਦਾ ਕੋਈ ਅਸਰ ਨਹੀਂ ਹੋਣਾ ਦਾ ਪੰਜਾਬ ਦੇ ਵਿੱਚ